ਖਾੜਕੂ ਕਹਿ ਲਓ ਅਸੀਂ ਝੱਲ ਲਾਂਗੇ, ਸਾਨੂੰ ਗੁੰਡੇ ਕਹਿ ਲਓ ਅਸੀਂ ਝੱਲ ਲਾਂਗੇ, ਸਾਡੇ ਤੇ ਚੈਨੀਆਂ ਖੋਹਣ ਵਾਲੇ ਕਿੱਥੋਂ ਇਲਜ਼ਾਮ ਲੱਗ ਗਏ, ਦੂਰ ਦੀਆਂ ਗੱਲਾਂ ਨੇ। ਜੇ ਏਜੰਟਾਂ ਤੋਂ ਪੈਸੇ ਵਿੱਚ ਕਹਿ ਦਿੰਦੇ ਨੇ ਨਾ, ਵਿੱਚ ਵੀ ਲੋਕ ਕਹਿੰਦੇ ਨੇ ਵੀ ਪੈਸੇ ਖਾਦੇ ਨੇ ਇਹਨਾਂ ਨੇ। ਜੇ ਅਸੀਂ ਅੱਜ ਤੱਕ ਕੋਈ ਪੰਜ ਰੁਪਏ ਸਾਬਤ ਕਰਦੇ, ਪੰਜ ਰੁਪਏ, ਤਾਂ ਅਸੀਂ ਪਿੰਡ ਛੱਡਣ ਨੂੰ ਵੀ ਤਿਆਰ ਹਾਂ। ਇਹ ਸੱਚਾਈ ਅਸੀਂ ਕਿਸੇ ਨੂੰ ਹੋਰ ਦੇ ਨਹੀਂ ਸਕਦੇ। ਚੈਨੀ ਕਿੰਨੇ ਪੈਸੇ ਦੀ ਹੋ ਸਕਦੀ ਆਪਾਂ ਲਾਈਏ, ਜਿਹੜੀ ਕਹਿੰਦੇ ਵੀ ਖੋ ਕੇ ਲੈ ਗਏ ਆ, ਦੋ ਲੱਖ ਦੀ ਹੋਊ, ਡੂਢ ਦੀ ਹੋਊ, ਤਿੰਨ ਦੀ ਹੋਊ। ਨੇ ਲਵੇ ਗੱਡੀ ਹੈ
ਜੀ,
ਉਹਦੀ ਕੀਮਤ ਆਪਾਂ ਸਤਾਰਾਂ ਲੱਖ ਦੀ ਲੈਤੀ ਸੀ ਨਾ, ਉਹ ਉਹਦੀ ਕੀਮਤ ਸਤਾਰਾਂ ਲੱਖ ਰੁਪਈਆ।
ਵੀ ਸਤਾਰਾਂ ਲੱਖ ਦੀ ਗੱਡੀ ਤੇ ਚੈਨੀ ਖੋਹਣ ਜਾਊਗਾ।
ਸਤਾਰਾਂ ਲੱਖ ਰੁਪਈਏ ਦੀ ਗੱਡੀ ਹੈ, ਚੈਨੀ ਡੂਢ ਲੱਖ ਦੀ ਹੈ, ਦੋ ਲੱਖ ਦੀ ਹੈ, ਤਿੰਨ ਲੱਖ ਰੁਪਈਏ ਦੀ ਹੈ। ਦੇਖੋ ਭਾਨੇ ਦਾ ਕਿੰਨਾ ਦਿਮਾਗ ਖਰਾਬ ਹੋਇਆ ਹਨਾ।
ਹੂੰ ਵੀ ਰਾਤ ਨੂੰ ਗਿਆ ਉਹ ਨਾਲ ਲੈ ਕੇ ਤੇ ਚੈਨੀ ਖੋਹੂਗਾ।
ਹਾਂ, ਉਹਨੂੰ ਕਿਸੇ ਨੂੰ ਰਾਇ ਦਿੱਤੀ ਨਹੀਂ ਵੀ ਤੂੰ ਯਾਰ ਮਰੂਤੀ ਲੈ ਜਾ ਵੀਹ ਕੁ ਹਜ਼ਾਰ ਰੁਪਈਏ ਦੀ। ਸਿਸਟਮ ਦੇਖੋ ਜੀ ਸਰਕਾਰਾਂ ਦਾ।
ਗਿੱਲ ਗੱਲਬਾਤ ਕਰਾਂਗੇ ਭਾਨਾ ਸਿੱਧੂ ਦੇ ਪਿੰਡ ਦੇ ਸਰਪੰਚ ਸਰਬਜੀਤ ਸਿੰਘ ਨਾਲ। ਭਾਨਾ ਸਿੱਧੂ ਦਾ ਲਗਾਤਾਰ ਮਸਲਾ ਚੱਲ ਰਿਹਾ, ਤੁਸੀਂ ਇਸ ਤੋਂ ਜਾਣੀ ਹੋ, ਤੇ ਸਰਬਜੀਤ ਸਿੰਘ ਜੋ ਕੱਲ ਉਹਨਾਂ ਨੂੰ ਮਿਲਣ ਵੀ ਗਏ ਸੀ ਤੇ ਭਾਵੁਕ ਵੀ ਹੋਏ ਸੀ, ਗੱਲਬਾਤ ਕਰਾਂਗੇ ਇਸ ਮਸਲੇ ਤੇ। ਵਾਹਿਗੁਰੂ ਜੀ ਕਾ ਖਾਲਸਾ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੁਕਮ।
ਸਰਪੰਚ ਸਾਹਿਬ, ਕੱਲ ਮਿਲ ਕੇ ਵੀ ਆਏ ਹੋ ਹਨਾ, ਗਏ ਸੀਗੇ ਤੇ ਭਾਵੁਕ ਵੀ ਹੋਏ ਹੋ, ਵਿਚਰਦੇ ਰਹੇ ਹੋ, ਜਾਂਦੇ ਵੀ ਰਹੇ ਹੋ ਹਨਾ।
ਜਦੋਂ ਤੁਸੀਂ ਮੈਨੂੰ ਸਰਪੰਚ ਕਹਿੰਦੇ ਹੋ, ਮੈਨੂੰ ਆਪਣੇ ਆਪ ਨੂੰ ਘੁਟਣ ਮਹਿਸੂਸ ਹੁੰਦਾ।
ਹੂੰ
ਸਰਪੰਚਾਂ ਦੀ ਵੀ ਬੇਕਦਰੀ ਕਰਤੀ ਸਰਕਾਰਾਂ ਨੇ। ਇਸ ਹਿਸਾਬ ਨਾਲ ਇੱਕ ਗੱਲ ਲੱਗਦੀ ਹੈ ਮੈਨੂੰ, ਸਰਕਾਰਾਂ ਨੇ ਤਾਂ ਸੱਤਰ ਸਾਲਾਂ ਦੇ ਵਿੱਚ ਗੰਦ ਪਾਇਆ ਸੀ, ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਇਹ ਪੰਜ ਸਾਲਾਂ 'ਚ ਉਹਦਾ ਟੱਕਾ ਰੇਟ ਪੂਰਾ ਕਰ ਜਾਊ, ਵੀ ਇਹ ਪੰਜ ਸਾਲਾਂ 'ਚ ਸੱਤਰ ਸਾਲਾਂ ਜਿੰਨਾ ਗੰਦ ਪਾ ਜਾਊ। ਐਡੀ ਬੁੱਚੜ ਸਰਕਾਰ ਆਪਾਂ ਤਾਂ ਅੱਜ ਤੱਕ ਦੇਖੀ ਨਹੀਂ, ਪੰਤਾਲੀ ਸਾਲ ਦੀ ਉਮਰ ਹੋ ਗਈ। ਵੀ ਸਾਡੇ ਇਹੋ ਜਿਹੇ ਹੀਰਿਆਂ ਦੇ ਉੱਤੇ ਐਡੇ ਐਡੇ ਜ਼ੁਲਮ। ਮੈਂ ਕੱਲ ਵੀ ਬੋਲਿਆ ਸੀ ਵੀ ਯਾਰ ਸਾਨੂੰ ਖਾੜਕੂ ਕਹਿ ਲਓ ਅਸੀਂ ਝੱਲ ਲਾਂਗੇ, ਸਾਨੂੰ ਗੁੰਡੇ ਕਹਿ ਲਓ ਅਸੀਂ ਝੱਲ ਲਾਂਗੇ, ਸਾਡੇ ਤੇ ਚੈਨੀਆਂ ਖੋਹਣ ਵਾਲੇ ਕਿੱਥੋਂ ਇਲਜ਼ਾਮ ਲੱਗ
ਹੂੰ ਗਏ। ਹੂੰ ਕਿਰਦਾਰ ਕੁਸ਼ੀ ਕਿਸ ਤਰੀਕੇ ਨਾਲ ਕੀਤੀ ਜਾ ਰਹੀ ਹੈ ਨਾ,
ਕਿਸ ਤਰ੍ਹਾਂ, ਮੈਨੂੰ ਸਮਝ ਨਹੀਂ ਆ ਰਹੀ। ਚੱਲਦਾ ਭਾਨੇ ਦੀ ਭੈਣ ਦਾ ਰੌਲਾ ਚੱਲਦਾ ਆਪਣਾ ਪਟਿਆਲੇ, ਉੱਥੇ ਸਾਡੇ ਤੇ ਚਾਹੇ ਝੂਠੇ ਪਰਚੇ ਦਿੰਦੇ, ਅਸੀਂ ਸਹਿ ਲੈਂਦੇ। ਸਭ ਤੋਂ ਪਹਿਲਾਂ ਝੂਠਾ ਜਿਹੜਾ ਪਰਚਾ ਲੁਧਿਆਣੇ ਦਿੱਤਾ ਸੀ, ਅਸੀਂ ਬਾਈ ਹੱਥ ਬੰਨ੍ਹ ਕੇ ਉਹਨੂੰ ਆਪਦੇ ਸਵੀਕਾਰ ਕੀਤਾ ਹੈ, ਠੀਕ ਹੈ, ਸਵੀਕਾਰ ਕੀਤਾ। ਸਰਕਾਰਾਂ ਦੀਆਂ ਪਾਲਿਸੀਆਂ ਵੱਡੀਆਂ।
ਸਵੀਕਾਰ ਇਸ ਕਰਕੇ ਕੀਤਾ ਵੀ ਯਾਰ ਕੋਈ ਨਾ ਹਨਾ ਇਲਜ਼ਾਮ ਲੱਗ ਗਿਆ, ਪਰ ਅੱਜ ਤੱਕ ਜਿਹਨੇ ਇਲਜ਼ਾਮ ਲਾਇਆ ਨਾ ਤਾਂ ਕੋਈ ਸਬੂਤ ਹੈ, ਨਾ ਉਹ ਲੇਡੀਜ਼ ਮਿਲੀ ਹੈ, ਨਾ ਉਹਦਾ ਅੱਜ ਪਤਾ ਹੈ, ਇਹ ਨਹੀਂ ਪਤਾ ਉਹ ਹੈ ਕਿੱਥੇ ਆ। ਅਸੀਂ ਜਥੇਬੰਦੀਆਂ ਨਾਲ ਵੀ ਗੱਲ ਕਰੀ, ਅਸੀਂ ਆਪਦੇ ਜਿਹੜੀ ਆ ਮੇਰੀ ਸਾਰੀ ਟੀਮ ਬੈਠੀ ਆ ਇਹਨਾਂ ਨਾਲ ਵੀ ਗੱਲਬਾਤ ਕੀਤੀ ਵੀ ਜਿੱਦੇ ਬਾਈ ਚੱਕਿਆ ਜਾਂਦਾ ਸੀ ਆਖਿਆ ਵੀ ਯਾਰ ਆਪਾਂ ਧਰਨਾ ਨਹੀਂ ਲਾਉਣਾ, ਧਰਨੇ ਨਾਲ ਕਿਤੇ ਮਾਹੌਲ ਨਾ ਖਰਾਬ ਹੋ ਜੇ।
ਜੀ। ਬਈ ਕਿਉਂ ਲੱਗਦਾ ਕਿਉਂ ਵੀ ਇਸ ਤਰ੍ਹਾਂ ਦਾ ਜਿਹੜਾ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ, ਜਿਵੇਂ ਦੀਪ ਸਿੱਧੂ ਵੀ ਇਹਨਾਂ ਗੱਲਾਂ ਕਰਦਾ ਸੀ ਵੀ ਇਸ ਤਰ੍ਹਾਂ ਦਾ ਆਹ ਕਿਰਦਾਰ ਕੁਸ਼ੀਆਂ ਕੀਤੀਆਂ ਜਾਣਗੀਆਂ, ਉਸ ਤਰ੍ਹਾਂ ਦਾ ਨੈਰੇਟਿਵ ਸਿਰਜਿਆ ਕਿਉਂ ਜਾ ਰਿਹਾ ਹੈ?
ਸਮਝ ਨਹੀਂ ਆ ਰਹੀ ਬਈ ਕੀ ਗੱਲ ਹੈ। ਅੱਜ ਭਾਨੇ ਨੂੰ ਜਦੋਂ ਘਰੋਂ ਲੈ ਕੇ ਗਏ ਆ,
ਹੂੰ।
ਪੁਲਿਸ ਨੂੰ ਐਡਾ ਐਡਾ ਮਜਬੂਰ ਕੀਤਾ ਗਿਆ ਵੀ ਦੋ ਘੰਟੇ ਤੋਂ ਪਹਿਲਾਂ ਪਹਿਲਾਂ ਸਾਨੂੰ ਭਾਨਾ ਚਾਹੀਦਾ ਹੈ,
ਅੱਛਾ। ਚਾਹੀਦਾ ਹੀ ਹੈ।
ਚਾਹੇ ਉਹਦੇ ਤੁਸੀਂ ਜਿਵੇਂ ਮਰਜ਼ੀ ਉਹਨੂੰ ਲੈ ਕੇ ਆਓ। ਜਿਹੜੇ ਮੁਲਾਜ਼ਮ ਨੇ ਬਾਈ ਇੱਕ ਨੌਕਰੀ ਦਾ ਆਪਣੇ ਬੱਚਿਆਂ ਨੂੰ ਪਾਲ ਰਹੇ ਨੇ, ਨਾ ਤਾਂ ਉਹ ਨੌਕਰੀ ਛੱਡ ਸਕਦੇ ਨੇ, ਨਾ ਨੌਕਰੀ ਉਹ ਉਹ ਸੱਪ ਦੇ ਮੂੰਹ 'ਚ ਕਿੱਲੀ ਵਾਲਾ ਕੰਮ ਬਣ ਗਿਆ ਬਈ ਯਾਰ ਮੁਲਾਜ਼ਮ।
ਹੂੰ।
ਜੇ ਤਾਂ ਉਹ ਸਰਕਾਰਾਂ ਨੂੰ ਜਵਾਬ ਦਿੰਦੇ ਨੇ ਤਾਂ ਮਰਦੇ ਨੇ, ਜੇ ਉਹ ਝੂਠੇ ਪਰਚੇ ਦਿੰਦੇ ਨੇ ਉਹ ਤਾਂ ਮਰਦੇ ਨੇ।
ਤੇ ਨਹੀਂ ਤਾਂ ਮਰਦੇ ਨੇ, ਤਾਂ ਮਰਦੇ ਨੇ।
ਫਸ ਗਏ ਬਈ ਜਿਹੜੇ ਮੁਲਾਜ਼ਮ ਭਾਈ ਹੈ ਤਾਂ ਸਾਡੇ ਭਾਈ ਨੇ ਉਹ, ਪਰ ਉਹ ਵੀ ਇੱਕ ਜਦੋਂ ਅਸੀਂ ਮੁਲਾਜ਼ਮਾਂ ਨਾਲ ਅਸੀਂ ਜਦੋਂ ਪਿੱਛੇ ਜਾਂਦੇ ਹਾਂ ਨਾ ਬਾਈ ਦੇ ਥਾਣੇ 'ਚ ਜਾਂਦੇ ਹਾਂ, ਸਾਡੇ ਨਾਲ ਮੁਲਾਜ਼ਮ ਵੀ ਗੱਲਾਂ ਕਰਨ ਲੱਗ ਜਾਂਦੇ ਨੇ ਯਾਰ, ਕੁੜੀਆਂ ਗੱਲਾਂ ਕਰਦੀਆਂ ਸਾਡੀਆਂ ਭੈਣਾਂ ਯਾਰ ਜਿਹੜੀਆਂ ਮੁਲਾਜ਼ਮ ਲੱਗੇ ਵੀ ਯਾਰ ਐਡਾ ਅੱਤਿਆਚਾਰ ਅਸੀਂ ਤਾਂ ਅੱਜ ਤੱਕ ਦੇਖਿਆ ਨਹੀਂ।
ਕੋਈ ਸੁਨੇਹਾ ਦਿੱਤਾ ਭਾਨੇ ਨੇ ਵਕੀਲ ਰਾਹੀਂ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਵੀ ਇਸ ਤਰ੍ਹਾਂ ਆਹ ਹੋ ਰਿਹਾ, ਕੋਈ ਦੱਸਿਆ ਕੋਈ ਵੀ ਜਮੀ?
ਮੌਕਾ ਹੀ ਨਹੀਂ ਦਿੱਤਾ, ਜਮੇ ਮੌਕਾ ਨਹੀਂ ਦਿੱਤਾ, ਜਮੇ ਮੌਕਾ ਨਹੀਂ ਦਿੱਤਾ। ਜੇ ਸਾਨੂੰ ਇਹ ਪਤਾ ਲੱਗ ਜਾਂਦਾ ਵੀ ਗਿਆਰਾਂ ਵਜੇ ਕੱਲ੍ਹ ਅਸੀਂ ਬਈ ਸਾਨੂੰ ਇਹ ਨਹੀਂ ਪਤਾ ਲੱਗਿਆ, ਜਦੋਂ ਸਾਨੂੰ ਇਹ ਪਤਾ ਲੱਗ ਗਿਆ ਜੇਲ੍ਹ ਦੇ ਮੂਹਰੇ ਆ ਕੇ ਸਾਡਾ ਖਤਮ ਹੋ ਗਿਆ ਸਾਰਾ ਤਾਮਾ ਜਾਮਾ। ਜਿੱਦੇ ਪਹਿਲੇ ਦਿਨ ਜ਼ਮਾਨਤ ਹੁੰਦੀ ਹੈ ਭਾਨੇ ਦੀ, ਉਹਦੇ ਸਾਨੂੰ ਸਰਕਾਰ ਨੇ ਅਫਸਰਾਂ ਤੋਂ ਕਹਾਇਆ ਵੀ ਮਾਹੌਲ ਖਰਾਬ ਹੋ ਜੂ, ਮਾੜਾ ਟਾਈਮ ਹੈ, ਸਮਾਂ ਬਹੁਤ ਹੋ ਗਿਆ।
ਅੱਛਾ। ਹੂੰ। ਧਮਕੀਆਂ ਦੇ ਰਹੇ ਸੀ ਪਹਿਲਾਂ ਹੀ?
ਨਹੀਂ, ਪਿਆਰ ਨਾਲ, ਪਿਆਰ ਨਾਲ, ਨਾ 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 ਪਿਆਰ ਨਾਲ, ਸਿਆਸਤ ਨਾਲ, ਜਿਵੇਂ ਕਿਸੇ ਦੇ ਪੜ੍ਹਾਈ ਹੁੰਦੇ ਨੇ ਵੀ ਮਾਹੌਲ ਖਰਾਬ ਹੋ ਜਾਊਗਾ ਤੁਹਾਡਾ ਜੇ ਤੁਸੀਂ ਹੁਣ ਲੈ।
ਅੱਛਾ, ਪਿਆਰ ਨਾਲ ਧਮਕੀ ਸਟਾਈਲ। ਅੱਛਾ।
ਅਸੀਂ ਸੋਚਿਆ ਵੀ ਯਾਰ ਹਨਾ ਵੀ ਚੱਲ ਅੱਜ ਨੂੰ ਕੱਲ੍ਹ ਕਾਲੀ ਕਹਿੰਦੇ ਤੁਹਾਨੂੰ ਗਿਆਰਾਂ ਵਜੇ ਨੂੰ, ਤਿੰਨ ਵਜੇ ਨੂੰ, ਸਾਢੇ ਤਿੰਨ ਵਜੇ ਨੂੰ ਤੁਹਾਨੂੰ ਅਸੀਂ ਦੇ ਦਾਂਗੇ, ਵਿਹਲਾ ਕਰ ਦਾਂਗੇ ਵੀ ਲੈ ਜਾਓ ਬਾਈ ਨੂੰ।
ਹੂੰ। ਵਿਹਲਾ ਕਰ ਦਿਆਂਗੇ।
ਅਸੀਂ ਅਸੀਂ ਆਖਿਆ ਚੱਲ ਯਾਰ ਕੋਈ ਗੱਲ ਨਹੀਂ, ਮਨ ਤਾਂ ਬਹੁਤ ਉਹਦੇ ਵੀ ਟੁੱਟਿਆ ਬਾਈ।
ਹੂੰ।
ਜਦੋਂ ਫਿਰ ਅਸੀਂ ਮਲੇਰਕੋਟਲੇ ਤੋਂ ਸਾਡਾ ਬਾਈ ਮਨ ਨਾ ਲੱਗਿਆ, ਮਨ ਟੁੱਟ ਗਿਆ, ਗੱਡੀਆਂ ਚੱਲਣੋਂ ਹਟ ਗਈਆਂ।
ਅੱਛਾ।
ਗੱਡੀਆਂ ਮੰਨ ਲਓ ਜਿਹੜੀ ਅਸੀਂ ਸੌ ਦੀ ਸਪੀਡ ਤੇ ਗੱਡੀ ਚਲਾਉਂਦੇ ਹਾਂ, ਸੌ ਤੋਂ ਘੱਟ ਰੱਖੀ ਨਹੀਂ ਕਿਤੇ, ਕਿਉਂ ਸਿਸਟਮ ਹੀ ਇਹੋ ਜਿਹਾ। ਸਾਡੀ ਉਹ ਤੀਹ ਚਾਲੀ ਦੀ ਗੱਡੀ ਰਹਿ ਗਈ ਬਾਈ।
ਅਸੀਂ ਜਿਹੜਾ ਸਾਡੀ ਟੀਮ ਸੀ ਪੂਰੀ, ਉਹ ਕਹਿੰਦੇ ਕੀ ਕੀਤਾ ਜਾਵੇ? ਅਸੀਂ ਆਖਿਆ ਯਾਰ ਪਟਿਆਲੇ ਚੱਲੋ।
ਅੱਛਾ।
ਪਟਿਆਲੇ ਅਸੀਂ ਭਾਈ ਸਹੀ ਦੋ ਘੰਟੇ, ਸਾਨੂੰ ਪੁਲਿਸ ਨੇ ਰਾਹ ਨਹੀਂ ਦਿੱਤਾ ਵੀ ਕਿਹੜੇ ਥਾਣੇ 'ਚ।
ਦੱਸਿਆ ਹੀ ਨਹੀਂ ਗਾ।
ਦੱਸੇ ਫਸਟ ਟਾਈਮ ਜਾ ਕੇ ਇਹਨਾਂ ਨੇ ਸਿੱਧਾ ਜਾ ਕੇ ਜੱਜ ਦੇ ਪੇਸ਼ ਕਰਤਾ। ਗਿਆਰਾਂ ਵਜੇ ਚੱਕਿਆ ਇੱਥੋਂ, ਮੈਡਮ ਸੀਗੇ ਉਹਨਾਂ ਨੇ ਬਾਈ ਜਦੋਂ ਪੇਸ਼ ਕੀਤਾ ਉਹਨਾਂ ਨੇ ਤਿੰਨ ਦਿਨਾਂ ਦਾ ਰਿਮਾਂਡ ਦਿੱਤਾ ਬਾਈ ਨੂੰ। ਫਿਰ ਅਸੀਂ ਰਾਤ ਬਾਰਾਂ ਵੱਜ ਗਏ ਸਾਨੂੰ। ਵਿੱਚ ਹੁੰਦੇ ਨੇ ਰੱਬ ਦੇ ਭਗਤ ਹੁੰਦੇ ਨੇ ਲਾ ਲਓ ਹਨਾ, ਕਿਸੇ ਦੇ ਮਨ ਦੇ ਵਿੱਚ ਦਇਆ ਆ ਜਾਂਦੀ। ਸਾਨੂੰ ਕੋਈ ਮੁਸਾਫਰ ਬਸ ਪਰਮਾਤਮਾ ਨੇ ਇਹੋ ਜਿਹਾ ਟਕਰਾਤਾ ਸਾਨੂੰ, ਉਹਨੇ ਬਾਈ ਨੂੰ ਬਿਠਾ ਇੱਕ ਬੰਦੇ ਦੀ ਪਰਮਿਸ਼ਨ ਦਿੱਤੀ ਵੀ ਇੱਕ ਬੰਦਾ ਮਿਲ ਸਕਦਾ। ਉਹ ਬੰਦੇ ਦੇ ਨਾਲ ਪੰਜ ਮੁਲਾਜ਼ਮ,
ਅੱਛਾ, ਉਸ ਨਾਲ ਜਿਹੜਾ ਗਿਆ ਮਿਲਣ।
ਜਿਹੜਾ ਮਿਲਣ ਬੰਦਾ ਜਾਂਦਾ ਸੀ ਉਹਦੇ ਨਾਲ ਪੰਜ ਮੁਲਾਜ਼ਮ ਭੇਜੇ ਉਹਨਾਂ ਨੇ ਬਾਈ। ਉਹ ਬੰਦੇ ਨੂੰ ਵੀ ਸਹੀ ਗਾਈਡ ਨਹੀਂ ਕੀਤਾ ਉਹਨਾਂ ਨੇ ਵੀ ਦੋ ਮਿੰਟ ਬਸ।
ਅੱਛਾ।
ਹਾਂ ਅਸੀਂ ਅਸੀਂ ਤਾਂ ਯਾਰ ਇੱਕ ਐਂ ਦੇਖਦੇ ਹਾਂ ਵੀ ਯਾਰ ਅਸੀਂ ਜਿਉਂਦਾ ਦੇਖੀ ਜਾਈਏ, ਅਸੀਂ ਜਿੱਥੇ ਵੀ ਹੋਵੇ ਵੀ ਸਾਡੀ ਅੱਖਾਂ ਮੂਹਰੇ ਸਾਨੂੰ ਸਾਨੂੰ ਯਕੀਨ ਨਹੀਂ ਹੈਗਾ ਸਰਕਾਰਾਂ ਤੇ ਵੀ ਕੀ ਕਰਾ ਦੇਣਾ। ਪਹਿਲਾਂ ਦੀਪ ਸਿੱਧੂ ਦਾ ਲਾ ਲਓ, ਹਾਂ ਸੁਭਦੀਪ ਦਾ ਲਾ ਲਓ ਵਿਚਾਰੇ ਦਾ, ਉਹ ਸੰਦੀਪ ਸੀਗਾ, ਆਪਣੇ ਖਾਲਸਾ ਜੀ ਸੀਗੇ, ਉਹ ਕਿਹੜੇ ਸੀਗੇ ਆਪਣੇ ਜਿਹੜੇ ਡਿਬਰੂਗੜ੍ਹ ਜੀ ਨੇ, ਅੰਮ੍ਰਿਤਪਾਲ।
ਹਾਂਜੀ। ਅੰਮ੍ਰਿਤਪਾਲ।
ਵੀ ਚਾਰ ਚਿਹਰੇ ਤਾਂ ਆਪਾਂ ਤੋਂ ਗਏ ਵੀ ਹੋ ਗਏ ਨਾ। ਹਰ ਇੱਕ ਬੰਦੇ ਨੂੰ ਆਪਦਾ ਭਲਵਾਨ ਤਕੜਾ ਲੱਗਦਾ ਹੁੰਦਾ
ਬਿਲਕੁਲ।
ਉਹਨੂੰ ਬਾਈ ਸਾਇਲੈਂਟ ਕਰਾਈ।
ਹਨਾ, ਹਰ ਇੱਕ ਬੰਦੇ ਨੂੰ ਆਪਦਾ ਭਲਵਾਨ ਤਕੜਾ ਲੱਗਦਾ ਹੁੰਦਾ ਵੀ ਮੇਰਾ ਮੇਰਾ ਭਲਵਾਨ ਆ। ਜਿਹੜਾ ਸਾਡਾ ਕੋਟਦੋਨੇ ਦਾ ਭਾਨਾ ਹੈ ਉਹ ਸਾਡੇ ਪਿੰਡ ਦਾ ਸ਼ਿੰਗਾਰ ਹੈ। ਪਹਿਲਾਂ ਸਾਡੇ ਪਿੰਡ ਦਾ ਸ਼ਿੰਗਾਰ ਹੈ, ਹੁਣ ਉਹ ਸਾਰੀ ਇੰਡੀਆ ਦਾ, ਬਾਹਰਲੇ ਦੇਸ਼ਾਂ ਦਾ ਸ਼ਿੰਗਾਰ ਬਣ ਚੁੱਕਿਆ ਬਾਈ। ਅਸੀਂ ਬਸ ਇਹੀ ਸੋਚ ਹੈ ਵੀ ਸਾਡੇ ਹੱਥੋਂ ਕਿਤੇ ਲੰਘ ਨਾ ਜਾਵੇ। ਤਾਰਾਂ ਦੇਖੋ ਕਈਆਂ ਇਹ ਲਾਈਆਂ ਇਹਨਾਂ ਨੇ ਵੀ ਜਿਹਦੀ ਦੋ ਮਹੀਨੇ ਡੇਢ ਮਹੀਨੇ ਜ਼ਮਾਨਤ ਹੀ ਨਹੀਂ ਹੈ।
ਹੂੰ।
ਚੈਨੀ ਕਿੰਨੇ ਪੈਸਿਆਂ ਦੀ ਹੋ ਸਕਦੀ ਆਪਾਂ ਲਾਈਏ, ਜਿਹੜੀ ਕਹਿੰਦੇ ਵੀ ਖੋਹ ਲੈ ਗਏ ਆ, ਦੋ ਲੱਖ ਦੀ ਹੋਊ, ਡੂਢ ਦੀ ਹੋਊ, ਤਿੰਨ ਦੀ ਹੋਊ।
ਕਹਾਣੀ ਬੜੀ ਬਣਾਈ ਹੈ ਹਨਾ ਉਹ।
ਹਾਂ ਪੂਰੀ ਮਸਤ ਕਰਕੇ। ਜਿਹੜੀ ਬਾਈ ਕੋਲੇ ਗੱਡੀ ਹੈ, ਆਜੋ ਪਿੱਛੇ ਖੜ ਜਾਓ, ਆਜੋ ਆਜੋ ਖੜ ਜਾਓ, ਖੜ ਜਾਓ ਬਾਈ। ਜਿਹੜੀ ਭਾਨੇ ਲਵੇ ਗੱਡੀ ਹੈ
ਜੀ।
ਉਹਦੀ ਕੀਮਤ ਆਪਾਂ ਸਤਾਰਾਂ ਲੱਖ ਦੀ ਲੈਤੀ ਸੀ ਨਾ, ਉਹ ਉਹਦੀ ਕੀਮਤ ਸਤਾਰਾਂ ਲੱਖ ਰੁਪਈਆ।
ਵੀ ਸਤਾਰਾਂ ਲੱਖ ਦੀ ਗੱਡੀ ਤੇ ਚੈਨੀ ਖੋਹਣ ਜਾਊਗਾ।
ਸਤਾਰਾਂ ਲੱਖ ਰੁਪਏ ਦੀ ਗੱਡੀ ਹੈ, ਚੈਨੀ ਡੂਢ ਲੱਖ ਦੀ ਹੈ, ਦੋ ਲੱਖ ਦੀ ਹੈ, ਤਿੰਨ ਲੱਖ ਰੁਪਏ ਦੀ ਹੈ। ਦੇਖੋ ਭਾਨੇ ਦਾ ਕਿੰਨਾ ਦਿਮਾਗ ਖਰਾਬ ਹੋਇਆ ਹਨਾ।
ਹੂੰ ਵੀ ਰਾਤ ਨੂੰ ਗਿਆ ਉਹ ਨਾਲ ਲੈ ਕੇ ਤੇ ਚੈਨੀ ਕਹੂਗਾ।
ਹਾਂ, ਉਹਨੂੰ ਕਿਸੇ ਨੂੰ ਰਾਇ ਦਿੱਤੀ ਨਹੀਂ ਵੀ ਤੂੰ ਯਾਰ ਮਰੂਤੀ ਲੈ ਜਾ ਵੀਹ ਕੁ ਹਜ਼ਾਰ ਰੁਪਏ ਦੀ। ਸਿਸਟਮ ਦੇਖ ਬਾਈ ਸਰਕਾਰਾਂ ਦਾ। ਬਸ ਅਸੀਂ ਯਾਰ ਬਾਈ ਇੱਕ ਬੋਲ ਬੋਲੀ ਜਾਂਦੇ ਹਾਂ ਅੰਦਰ, ਸਾਡੇ ਜਿਹੜੇ ਜ਼ਖਮ ਨੇ, ਉਮੀਦ ਆ ਸਾਨੂੰ, ਦੇਖ ਪੱਕਾ ਨਹੀਂ ਤੁਹਾਡੇ ਨਾਲ ਵਾਅਦਾ ਕਰਦੇ ਵੀ ਉਨੱਤੀ ਤਰੀਕ ਨੂੰ ਤਾਂ ਭਰ ਸਕਦੇ ਨੇ। ਉਨੱਤੀ ਤਰੀਕ ਨੂੰ ਕਿਵੇਂ ਭਰਨਗੇ? ਜੇ ਤਾਂ ਸਾਡਾ ਲੋਕਾਂ ਨੇ ਦਿੱਤਾ ਸਾਥ ਬਾਈ,
ਬਿਲਕੁਲ।
ਲੋਕ ਆ ਗਏ ਸਾਡੇ ਨਾਲ, ਫੇਰ ਤਾਂ ਅਸੀਂ ਐਂ ਨਹੀਂ ਪਤਾ ਬਾਈ ਕੀ ਕਰਦੀ ਹੈ।
ਉਮੀਦ ਕੀ ਲੱਗਦੀ ਹੈ ਬਈ ਲੋਕਾਂ ਤੋਂ, ਜਿਵੇਂ ਵਿਚਰ ਰਹੇ ਹੋ, ਕੀ ਲੱਗਦਾ ਲੋਕਾਂ ਦੇ ਫੋਨ ਫਾਨ ਵੀ ਆ ਰਹੇ ਹੋਣੇ?
ਆਹ ਦੇਖੋ ਮੇਰੇ ਲਈ ਫੋਨ ਚਾਰਜ ਲੱਗਿਆ ਪਿਆ ਤੁਹਾਡੇ ਸਾਹਮਣੇ, ਬੈਟਰੀ ਪੂਰੀ ਨਹੀਂ ਹੋ ਰਹੀ ਇਹਦੀ, ਜਿਹੜੀਆਂ ਸਾਨੂੰ ਕਾਲਾਂ ਆ ਰਹੀਆਂ। ਦਿਮਾਗ ਇੰਨਾ ਖਰਾਬ ਹੋਇਆ ਪਿਆ ਬਾਈ, ਮਨ ਟੁੱਟ ਗਿਆ।
ਭਾਨੇ ਸਿੱਧੂ ਦੀ ਦਾਦੀ ਨੇ ਵੀ ਹੁਣੇ ਕੁਝ ਸਮਾਂ ਪਹਿਲਾਂ ਹੀ ਵੀਡੀਓ ਆਈ ਹੈ ਹਨਾ, ਉਹ ਵੀ ਭਾਵੁਕ ਹੋਏ ਆ, ਕਹਿੰਦੇ ਮੇਰੇ ਪੁੱਤ ਨੂੰ ਮੋੜ ਦਿਓ, ਮੈਨੂੰ ਲੈ ਜਾਓ।
ਪਰਸੋਂ ਮੈਂ ਉਹਨਾਂ ਦੇ ਘਰੇ ਬੈਠਾ ਸੀ, ਉਹਨਾਂ ਨੂੰ ਉੱਚਾ ਸੁਣਦਾ ਥੋੜ੍ਹਾ ਜਿਹਾ।
ਜੀ।
ਕੌਣ ਆਇਆ? ਉਹ ਕਹਿੰਦੇ ਸਰਬਾ ਆਇਆ। ਮੇਰਾ ਨਾਮ ਛੋਟਾ ਸਰਬਾ, ਉਹ ਮੈਨੂੰ ਸਰਬਜੀਤ ਕਹਿੰਦੇ ਨੇ। ਸਰਪੰਚ?
ਹੂੰ।
ਹਾਂ। ਬੁਲਾ ਰਾਜੂ, ਜਿਹੜਾ ਮੁੰਡਾ ਰੋਟੀਆਂ ਲਾਉਂਦਾ ਘਰੇ। ਮੈਂ ਜਦੋਂ ਮਾਤਾ ਕੋਲੇ ਬੈਠਿਆ, ਉਹ ਕਹਿੰਦੀ ਤੂੰ ਪਿੰਡ ਨਹੀਂ ਹੋਣਾ ਚਾਹੀਦਾ, ਮੈਨੂੰ ਤੇਰੇ ਤੇ ਯਕੀਨ ਹੈ, ਯਕੀਨ ਮੈਨੂੰ ਪਿੰਡ ਤੇ ਵੀ ਹੈ, ਪਰ ਜਿਹੜੇ ਆ ਇੱਕ ਮੁੱਖ ਹੁੰਦਾ ਪਿੰਡ ਦਾ ਲਾ ਲਓ ਹਨਾ, ਉਹ ਤੇ ਲੋਕਾਂ ਨੂੰ ਆਸਾਂ ਥੋੜ੍ਹੀਆਂ ਜ਼ਿਆਦਾ ਹੁੰਦੀਆਂ।
ਹਾਂਜੀ।
ਉਹ ਕਹਿੰਦੀ ਮੈਂ ਗੱਲਾਂ ਬਾਤਾਂ ਸੁਣਦੀ ਰਹਿੰਦੀ ਹਾਂ ਵੀ ਤੁਸੀਂ ਕਚਹਿਰੀ ਦਰਬਾਰ ਫਿਰਦੇ ਰਹਿੰਦੇ ਹੋ, ਵੀ ਮੈਨੂੰ ਤੇਰੇ ਤੇ ਜੇ ਯਕੀਨ ਆ ਵੀ ਤੂੰ ਮੇਰੇ ਪੁੱਤ ਨੂੰ ਵਾਪਸ ਲਿਆ ਦੇ। ਮੈਂ ਕਿਹਾ ਮਾਤਾ ਕੋਈ ਗੱਲ ਨਹੀਂ। ਦੇ ਬਾਈ ਹਰਦੇਵ ਹੋਰੀ ਗਏ ਸੀਗੇ, ਉਹਦੇ ਮੈਂ ਗਿਆ ਨਹੀਂ ਸੀ, ਉਹਦੇ ਮੈਂ ਘਰੇ ਸਾਂਭਿਆ ਸਾਰਾ ਤਾਣਾ ਬਾਣਾ ਜਿਹੜਾ ਹੈਗਾ ਸੀਗਾ।
ਜੀ।
ਜਦੋਂ ਹੱਥ ਨੇ ਕਾਲ ਆਈ ਵੀ ਬਾਈ ਦੀ ਜ਼ਮਾਨਤ ਹੋ ਗਈ, ਅਸੀਂ ਟੋਲ ਪਲਾਜ਼ੇ ਤੇ ਇਕੱਠੇ ਹੋ ਗਏ ਬਾਈ ਬੜਬਰ।
ਅੱਛਾ ਜੀ।
ਅਸੀਂ ਜਦੋਂ ਉੱਥੇ ਡੋਬੇ ਸੋਕੇ ਹੋ ਗਿਆ ਕੰਮ ਵੀ ਬਾਈ ਨੂੰ ਕੱਢਦੇ ਨਹੀਂ, ਐਂਡ ਹੋਈ ਆ ਜਦੋਂ ਅਸੀਂ ਸਾਰੇ ਗਰੁੱਪ ਦੇ ਵਿੱਚ ਬਹਿ ਕੇ ਗੱਲ ਕਰੀ ਵੀ ਆਪਾਂ ਯਾਰ ਕਿਸੇ ਨੂੰ ਵੀ ਭਾਫ ਨਾ ਕੱਢੋ ਵੀ ਉਹਦੀ ਜ਼ਮਾਨਤ ਹੋ ਗਈ, ਵੀ ਜੇ ਸਰਕਾਰਾਂ ਨੂੰ ਪਤਾ ਲੱਗ ਗਿਆ ਰਾਤੇ ਰਾਤ ਕੁਛ ਵੀ ਕਰਾ ਸਕਦਾ।
ਹੂੰ।
ਸਾਥੋਂ ਜਿਹੜੇ ਵਕੀਲ ਸਾਹਿਬ ਨੇ ਜ਼ਮਾਨਤ ਕਰਾਈ ਸੀ, ਤੁਹਾਡੇ ਪਿਆਰ ਕੇ ਵੀਰ ਬਾਗੇ ਜਦੋਂ ਪੱਤਰਕਾਰ ਉਹਨਾਂ ਕੋਲ, ਵਕੀਲ ਸਾਹਿਬ ਨੂੰ ਇਹ ਚੀਜ਼ਾਂ ਦਾ ਪਤਾ ਹੈ ਸੀ ਜਾਂ ਨਾ ਹੈਗਾ ਸੀ, ਉਹ ਚਲੋ ਵਕੀਲ ਸਾਹਿਬ ਜੀ ਨੂੰ ਪਤਾ ਹਨਾ। ਜਿਵੇਂ ਹੁਣ ਤੁਸੀਂ ਮੇਰੇ ਕੋਲ ਏਡੀ ਦੂਰੋਂ ਚੱਲ ਕੇ ਆਏ, ਮੈਂ ਬਈ ਤੁਹਾਨੂੰ ਜਵਾਬ ਨਹੀਂ ਦਿੱਤਾ, ਪਿੱਛੇ ਹੋਰ ਵੀ ਪੱਤਰਕਾਰ ਬਹੁਤ ਆ ਰਹੇ ਨੇ। ਮੈਂ ਕਿਹਾ ਯਾਰ ਬਾਈ ਮੇਰੀ ਬਹੁਤ ਵੱਡੀ ਮਜਬੂਰੀ ਆ, ਕਿਉਂਕਿ ਮੈਂ ਦੇਖ ਲਿਆ ਤੁਸੀਂ ਯਾਰ ਨਾ ਵੀ ਆਪਦਾ ਸਿਸਟਮ ਆ ਕੋਈ ਸਾਡਾ ਨਾ।
ਹਾਂਜੀ।
ਵਕੀਲ ਸਾਹਿਬ ਉੱਥੋਂ ਲੈਬ
ਅੱਛਾ।
ਲੈਬ ਕੀ ਕਰਿਆ ਪੱਤਰਕਾਰਾਂ ਨੇ ਜਾ ਕੇ ਲੈਬ। ਅਸੀਂ ਦੱਸਣਾ ਨਹੀਂ ਸੀ ਚਾਹੁੰਦੇ ਵੀ ਯਾਰ ਸਾਡੇ ਭਾਈ ਦੀ ਜ਼ਮਾਨਤ। ਅਸੀਂ ਉਹ ਚੀਜ਼ਾਂ ਵੀ ਆਪਦੇ ਹਾਜ਼ਮ ਕਰਨ ਨੂੰ ਰੱਖੀਆਂ
ਵੀ ਇੰਨਾ ਹਾਜ਼ਮਾ ਰੱਖਿਆ ਸੀ ਵੀ ਰੱਖੀ ਹੈ ਦਿਲ ਦੇ ਵਿੱਚ
ਵੀ ਰੱਖੋ ਯਾਰ। ਕਿਉਂ ਲੋਕ ਜਿਹੜੇ ਇਸ ਤਰ੍ਹਾਂ ਹੱਥ ਮਾਰਦੇ ਸੀ ਨਾ ਵੀ ਜ਼ਮਾਨਤ ਜ਼ਮਾਨਤ ਤਾਂ ਕਦੇ ਵੀ ਨਹੀਂ,
ਹੂੰ।
ਹੱਥ ਮਾਰਦੇ ਦੇਖਿਆ ਨੀ ਤੁਸੀਂ ਵੀਡੀਓ ਵੀ ਅਸੀਂ ਲੱਤ ਥੱਲੋਂ ਦੀ ਲੰਘ ਜਾਂਗੇ। ਪਰ ਜਿਹੜਾ ਬਾਈ ਉੱਚੀ ਲੋਕ ਬੋਲਦੇ ਨੇ, ਇਹਨਾਂ ਨੂੰ ਕਦੇ ਉੱਚੀ ਨਹੀਂ ਬੋਲਣਾ ਚਾਹੀਦਾ। ਜਿਹੜਾ ਗੁਰੂ ਦਾ ਸਿੰਘ ਆ ਬਾਈ, ਉਹਨੂੰ ਕਦੇ ਵੀ ਉੱਚੀ ਨਹੀਂ ਬੋਲਣਾ ਚਾਹੀਦਾ। ਇਹ ਪਰਮਾਤਮਾ ਪਤਾ ਨਹੀਂ ਕਿਹੜੇ ਰੰਗਾਂ 'ਚ ਰਾਜੀ ਆ। ਬਸ ਇੰਨੀਆਂ ਗੱਲਾਂ ਨੇ ਬਾਈ।
ਕੋਈ ਇਸ ਤਰ੍ਹਾਂ ਦੀ ਘਟਨਾ ਵੀ ਉਹ ਗਏ ਸੀ, ਇਸ ਤਰ੍ਹਾਂ ਹੋਇਆ ਹੋਵੇ, ਕਿਸੇ ਨੇ ਪੇਸ਼ਕਸ਼ ਵੀ ਕੀਤੀ ਹੋਵੇ ਭਾਨੇ ਨੂੰ ਵੀ ਆਹ ਲਓ ਵੀ ਸਾਡਾ ਕੇਸ ਛੁਡਾ ਤਾ ਯਾਰ, ਆਹ ਲੈ ਲੈ ਤੂੰ, ਨਾਮ ਵਜੋਂ ਰੱਖ ਲੈ।
ਜੇ ਬਾਈ ਨੂੰ ਕੋਈ ਫੋਟੋ ਵੀ ਦੇ ਦੇ ਨਾ ਫੋਟੋ, ਬਾਈ ਉਹਨੂੰ ਵੀ ਕਹਿੰਦਾ ਯਾਰ ਨਹੀਂ, ਇਹ ਕੰਮ ਨਾ ਕਰ ਯਾਰ।
ਹੂੰ।
ਪੈਸੇ ਲੈਣ ਵਾਲੀਆਂ ਬੜੀ ਦੂਰ ਦੀਆਂ ਗੱਲਾਂ ਨੇ। ਜੇ ਏਜੰਟਾਂ ਤੋਂ ਪੈਸੇ ਵਿੱਚ ਕਹਿ ਦਿੰਦੇ ਨੇ ਨਾ, ਵਿੱਚ ਵੀ ਲੋਕ ਕਹਿੰਦੇ ਨੇ ਵੀ ਇਹ ਪੈਸੇ ਖਾਦੇ ਨੇ ਇਹਨਾਂ ਨੇ। ਜੇ ਅਸੀਂ ਅੱਜ ਤੱਕ ਕੋਈ ਪੰਜ ਰੁਪਏ ਸਾਬਤ ਕਰਦੇ, ਪੰਜ ਰੁਪਏ, ਤਾਂ ਅਸੀਂ ਪਿੰਡ ਛੱਡਣ ਨੂੰ ਵੀ ਤਿਆਰ ਹਾਂ। ਇਹ ਤੋਂ ਸੱਚਾਈ ਅਸੀਂ ਕਿਸੇ ਨੂੰ ਹੋਰ ਦੇ ਨਹੀਂ ਸਕਦੇ। ਐਂਡ ਹੈ।
ਬਈ ਇੱਕ ਚੀਜ਼ ਦੇਖੋ ਹਨਾ, ਜਿਵੇਂ ਭਗਵੰਤ ਮਾਨ ਦਾ ਪਹਿਲਾਂ ਸਪੋਰਟਰ ਸੀਗਾ ਵੱਡੇ ਪੱਧਰ ਤੇ ਹਨਾ, ਅਕਾਲੀਆਂ ਕਾਂਗਰਸੀਆਂ ਵਾਲੇ ਬੜਾ ਬੋਲਦਾ ਸੀਗਾ ਭਾਨਾ ਉਦੋਂ ਵੀ, ਜਿਵੇਂ ਚੰਨੀ ਨੂੰ ਵੀ ਘੇਰਿਆ ਉਦੋਂ ਵੀ ਇੰਨੀ ਵੱਡੀ ਕਾਰਵਾਈ ਨੂੰ ਇਸ ਤਰੀਕੇ ਨਾਲ ਦੇਖੀਏ ਤਾਂ, ਪਰ ਹੁਣ ਬੋਲਣ ਦੇ ਜ਼ਬਾਨਬੰਦੀ ਲੱਗਦਾ ਕਰਨ ਦੀ ਕੋਸ਼ਿਸ਼ ਹੀ ਹੈ ਵੀ ਦਰਜੇ ਜਾਂ ਜ਼ਬਾਨਬੰਦੀ ਹੋ ਜਾਏ।
ਹੂੰ। ਜ਼ਬਾਨ ਬੰਦ ਕਰਕੇ ਤਾਂ ਬਈ ਸਾਰ ਲਾਂਗੇ ਅਸੀਂ,
ਹੂੰ।
ਪਰ ਸਾਨੂੰ ਬਹੁਤ ਵੱਡਾ ਇੱਕ ਹੋਰ ਡਰ ਹੈ, ਉਹ ਸਾਰਿਆਂ ਦੇ ਦਿਲਾਂ 'ਚ ਡਰ ਹੈ। ਬੋਲ ਤਾਂ ਬੰਦਾ ਦੋ ਸਾਲ ਨਹੀਂ ਬੋਲੂ, ਸਾਲ ਨਹੀਂ ਬੋਲੂ, ਚੁੱਪ ਕਰ ਜਾਂਗੇ, ਪਰ ਜਿਹੜੇ ਹਾਲਾਤ ਨੇ
ਉਹ ਡਰ ਹੈਗਾ ਵੀ ਕਿਤੇ ਨਾ ਕਿਤੇ ਇਸ ਤਰੀਕੇ ਨਾਲ ਹੋ ਸਕਦਾ।
ਬਸ ਤੁਹਾਨੂੰ ਬਾਕੀ ਤੁਸੀਂ ਪਤਾ ਹੀ ਆ ਨਾ, ਸਮਝ ਕੇ ਸਭ ਦੇ ਦਿਲਾਂ ਦੇ ਵਿੱਚ ਹੀ ਇਹ
ਹੂੰ।
ਕਿ ਅਸੀਂ ਉਸ ਚੀਜ਼ ਤੋਂ ਬਹੁਤ ਭਾਵੁਕ ਹਾਂ, ਬਹੁਤ ਡਰੇ ਹੋਏ ਹਾਂ ਅਸੀਂ ਵੀ ਕੰਮ ਕਿਤੇ ਟੇਢਾ ਨਾ ਹੋ ਜੇ। ਇੱਕ ਸਾਨੂੰ ਅੱਜ ਥੋੜ੍ਹੇ ਜਿਹੇ ਹੋਰ ਹੋਇਆ ਵੀ ਇਹ ਇੱਕ ਦੋ ਤਿੰਨ ਦਿਨਾਂ ਦੇ ਵਿੱਚ ਹੀ ਪਰਚੇ ਦੀ ਇੱਕ ਤਿਆਰੀ ਹੋਰ ਕਰ ਰਹੇ ਨੇ।
ਅੱਜ ਸੁਣ ਚ ਆ ਰਿਹਾ ਵੀ ਤੀਜਾ ਪਰਚਾ ਵੀ ਹੋਣ ਦੀ ਤਿਆਰੀ ਚ ਹੈਗਾ।
ਸੁਣਨ ਚ ਆ ਰਿਹਾ। ਹਾਂ, ਤੀਜਾ ਪਰਚੇ ਦੀ ਵੀ ਤਿਆਰੀ ਆ। ਅਸੀਂ ਤਾਂ ਬਸ ਇੱਕ ਲੋਕਾਂ ਮੂਹਰੇ ਹੱਥ ਬੰਨ੍ਹ ਕੇ ਝੋਲੀ ਅੱਡ ਕੇ ਬੇਨਤੀ ਕਰ ਰਹੇ ਹਾਂ ਵੀ ਪਰਮਾਤਮਾ ਅੱਜ ਤੱਕ ਕਿਸੇ ਦਾ ਮਾੜਾ ਨਹੀਂ ਕੀਤਾ ਬਈ, ਵੀ ਅੱਜ ਤੱਕ ਜਿਹੜੇ ਕੰਮ ਨੂੰ ਹੱਥ ਪਾਇਆ ਸਫਲ ਹੋਏ ਆ। ਠੀਕ ਹੈ, ਵੀ ਪਰਮਾਤਮਾ ਸਾਡਾ ਜਿਹੜਾ ਉਨੱਤੀ ਤਰੀਕ ਦਾ ਸਿਸਟਮ ਹੈ, ਸਾਡਾ ਪੂਰ ਚਾੜੂਗਾ। ਸਾਨੂੰ ਲੋਕਾਂ ਤੇ ਬੜੀਆਂ ਉਮੀਦਾਂ ਨੇ, ਜੇ ਸਾਨੂੰ ਲੋਕਾਂ ਦੀਆਂ ਉਮੀਦਾਂ ਤੋਂ ਟੁੱਟ ਗਏ ਅਸੀਂ, ਫਿਰ ਉਹ ਕਹਿੰਦੇ ਨੇ ਧੋਬੀ ਦੇ ਕੁੱਤੇ ਵਾਲੀ ਹੋਊ, ਨਾ ਅਸੀਂ ਘਰ ਦੇ ਰਹਾਂਗੇ ਨਾ ਅਸੀਂ ਘਾਟ ਦੇ ਰਹਾਂਗੇ।
ਹੂੰ ਬਿਲਕੁਲ।